ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ, ਜਿਹਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਕਿ ਸਾਡੀ ਜ਼ੁਬਾਨ, ਮੂੰਹ, ਨੱਕ, ਅੱਖਾਂ ਤੇ ਕੰਨ, ਅਸੀਂ ਇਹਨਾਂ ਦੇ ਰਾਹੀਂ ਇਸ ਪੰਜ ਭੌਤਿਕ ਸਰੀਰ ਦੇ ਅੰਦਰ ਜੋ ਵੀ ਪਾਉਂਦੇ ਹਾਂ, ਉਹਦਾ ਸਾਡੀ ਤੰਦਰੁਸਤੀ ਦੇ ਉੱਤੇ ਵੱਡਾ ਅਸਰ ਪੈਂਦਾ ਹੈ। ਤੇ ਕੁਝ ਵੀਰਾਂ ਨੇ ਸਵਾਲ ਕੀਤਾ ਜਾਂ ਕੁਝ ਦੇਖਣ ਵਾਲਿਆਂ ਵੀਡੀਓਜ਼ ਨੇ ਸਵਾਲ ਕੀਤਾ ਕਿ ਇਹਨਾਂ ਦਾ ਕਿਵੇਂ ਅਸਰ ਪੈਂਦਾ ਹੈ। ਤੇ ਮੈਂ ਅੱਜ ਜ਼ਿਕਰ ਕਰਾਂਗਾ ਕਿ ਜੋ ਅਸੀਂ ਮੂੰਹ ਦੇ ਰਾਹੀਂ ਖਾਂਦੇ ਹਾਂ, ਕੋਈ ਵੀ ਵਸਤੂ ਅਸੀਂ ਖਾਂਦੇ ਹਾਂ, ਉਹਦਾ ਸਾਡੇ ਸਰੀਰ ਦੇ ਉੱਤੇ ਕਿਵੇਂ ਅਸਰ ਪੈਂਦਾ ਹੈ। ਬੱਚਾ ਜਦੋਂ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ ਤੇ ਲਗਭਗ ਜਦੋਂ ਮਾਤਾ ਦੇ ਪੇਟ ਵਿੱਚ ਮਾਤਾ ਗਰਭ ਧਾਰਦੀ ਹੈ ਤੇ 5 ਹਫ਼ਤਿਆਂ ਦੇ ਬਾਅਦ ਉਹਦਾ ਦਿਲ ਧੜਕਣ ਲੱਗ ਪੈਂਦਾ ਹੈ। ਬੱਚੇ ਦਾ ਦਿਲ 5 ਹਫ਼ਤਿਆਂ ਦੇ ਬਾਅਦ ਧੜਕਣ ਲੱਗ ਪੈਂਦਾ ਹੈ। ਸੋ ਅਗਰ ਦਿਲ ਧੜਕੇਗਾ ਤੇ ਕਿਹਨੂੰ ਪੰਪ ਕਰੇਗਾ, ਕਿਹਨੂੰ ਚਲਾਏਗਾ? ਖੂਨ ਨੂੰ। ਸੋ ਇਹਦਾ ਮਤਲਬ ਕਿ 5 ਹਫ਼ਤਿਆਂ ਤੋਂ ਪਹਿਲਾਂ ਖੂਨ ਬੱਚੇ ਦੇ ਸਰੀਰ ਵਿੱਚ ਪ੍ਰਵਾਹਿਤ ਹੋ ਜਾਂਦਾ ਹੈ। ਤੇ ਖੂਨ ਕੀ ਹੈ? ਖੂਨ ਕਿਸ ਤੋਂ ਬਣਦਾ ਹੈ? ਖੂਨ ਭੋਜਨ ਤੋਂ ਬਣਦਾ ਹੈ। ਸੋ ਭੋਜਨ ਸਾਡੀ ਜ਼ਿੰਦਗੀ ਦਾ ਸਭ ਤੋਂ ਅਹਿਮ ਹਿੱਸਾ ਹੈ। ਜਿੰਨਾ ਚਿਰ ਬੱਚਾ ਮਾਂ ਦੇ ਪੇਟ 'ਚ ਰਹਿੰਦਾ ਹੈ, ਭੋਜਨ ਮਾਂ ਦੇ ਖੂਨ ਤੋਂ ਲੈਂਦਾ ਹੈ। ਤੇ ਜਦੋਂ ਹੀ ਉਹਦਾ ਜਨਮ ਹੁੰਦਾ ਹੈ, ਮਾਂ ਦੇ ਦੁੱਧ ਤੋਂ ਸ਼ੁਰੂ ਕਰਕੇ ਪਸ਼ੂਆਂ ਦੇ, ਜਾਨਵਰਾਂ ਦੇ, ਮੱਝਾਂ ਗਾਈਆਂ ਦੇ ਦੁੱਧ ਤੱਕ ਆਉਂਦਾ ਹੈ। ਉਸ ਤੋਂ ਬਾਅਦ ਅੱਜ ਕੱਲ੍ਹ ਪ੍ਰਵਿਰਤੀ ਚੱਲ ਪਈ ਹੈ, ਡੱਬਿਆਂ ਵਾਲਾ ਦੁੱਧ ਵੀ ਆਉਂਦਾ ਹੈ। ਫਿਰ ਹੌਲੀ ਹੌਲੀ ਖਾਣਾ ਖਾਣ ਲੱਗ ਪੈਂਦਾ ਹੈ ਔਰ ਫਿਰ ਉਹ ਆਪਣੇ ਮਨ ਭਾਉਂਦੇ ਖਾਣੇ ਖਾਂਦਾ ਹੈ। ਸੋ ਬੱਚਾ ਜੋ ਵੀ ਖਾਂਦਾ ਹੈ, ਜਵਾਨ ਜੋ ਵੀ ਖਾਂਦਾ ਹੈ, ਬਜ਼ੁਰਗ ਜੋ ਵੀ ਖਾਂਦਾ ਹੈ, ਉਹਦਾ ਸਿੱਧਾ ਸਿੱਧਾ ਅਸਰ ਸਾਡੇ ਸਰੀਰ ਤੇ ਪੈਂਦਾ ਹੈ, ਕਿਉਂਕਿ ਸਾਡੀ ਬਾਡੀ ਕਿਸੇ ਵੀ ਬਾਹਰੀ ਗਏ ਹੋਏ ਪਦਾਰਥ ਨੂੰ ਲਿਪਿਡਸ ਵਿੱਚ, ਪ੍ਰੋਟੀਨਸ ਵਿੱਚ, ਕਾਰਬੋਹਾਈਡਰੇਟਸ ਵਿੱਚ, ਸ਼ੂਗਰਸ ਵਿੱਚ, ਮਿਨਰਲਸ ਵਿੱਚ, ਵਿਟਾਮਿਨਸ ਵਿੱਚ ਤੋੜ ਲੈਂਦੀ ਹੈ, ਉਹਨਾਂ ਦਾ ਵਿਭਾਜਨ ਕਰ ਲੈਂਦੀ ਹੈ, ਫੈਟਸ ਨੂੰ ਅਲੱਗ ਕਰ ਦਿੰਦੀ ਹੈ, ਪ੍ਰੋਟੀਨਸ ਨੂੰ ਅਲੱਗ ਕਰ ਦਿੰਦੀ ਹੈ, ਕਾਰਬੋਹਾਈਡਰੇਟਸ ਨੂੰ ਅਲੱਗ ਕਰ ਦਿੰਦੀ ਹੈ। ਔਰ ਜਿਹੜੀ ਪ੍ਰੋਟੀਨ ਹੈ, ਇਹ ਹੋਮੋਗਲੋਬਿਨ ਬਣਾਉਣ ਦਾ ਕੰਮ ਕਰਦੀ ਹੈ। ਹੋਮੋਗਲੋਬਿਨ ਕੀ ਹੁੰਦਾ ਹੈ ਜੀ? ਸਾਡੇ ਖੂਨ ਦੇ ਵਿੱਚ ਆਇਰਨ ਦੀ ਮਾਤਰਾ, ਇੱਕ ਖਾਸ ਤਰ੍ਹਾਂ ਦੇ ਪ੍ਰੋਟੀਨ ਤੋਂ ਆਇਰਨ ਬਣਦਾ ਹੈ, ਜਿਹਨੂੰ ਆਪਾਂ ਹੋਮੋਗਲੋਬਿਨ ਕਹਿ ਦਿੰਦੇ ਹਾਂ। ਤੇ ਇਹ ਹੋਮੋਗਲੋਬਿਨ ਕੀ ਕਰਦਾ ਬਾਡੀ ਦੇ ਵਿੱਚ? ਇਹ ਆਕਸੀਜਨ ਨੂੰ ਕੈਰੀ ਕਰਦਾ ਹੈ। ਜਿਹੜਾ ਆਪਾਂ ਸਾਹ ਲੈਂਦੇ ਹਾਂ, ਇਹਦੇ ਵਿੱਚੋਂ ਆਕਸੀਜਨ ਨੂੰ ਵੱਖਰਾ ਕਰਕੇ ਸਾਡੀ ਬਾਡੀ ਦੇ ਵੱਖ-ਵੱਖ ਸੈੱਲਸ ਤੱਕ ਖੜਦਾ ਹੈ। ਉੱਥੇ ਜਾ ਕੇ ਇਹ ਐਨਰਜੀ ਪੈਦਾ ਕਰਦਾ ਹੈ, ਹੀਟ ਪੈਦਾ ਕਰਦਾ ਹੈ, ਜਿਹਦੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਉਹ ਨਿਰੰਤਰ ਚਾਲੂ ਵਿੱਚ ਰੱਖਦੇ ਹਾਂ। ਸੋ ਕੁਝ ਵੀ ਅਸੀਂ ਖਾਂਦੇ ਹਾਂ, ਸਾਡਾ ਸਰੀਰ ਉਹਨੂੰ ਡੀਕੰਪੋਜ਼ ਕਰਕੇ, ਤੋੜ ਕੇ ਲਿਪਿਡਸ, ਕਾਰਬੋਹਾਈਡਰੇਟਸ ਤੇ ਪ੍ਰੋਟੀਨਸ ਵਿੱਚ ਬਦਲ ਲੈਂਦਾ ਹੈ।